ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਜੀ। ਅੱਜ 5 ਅਗਸਤ 2024, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਵੀ ਦੇਖਾਂਗੇ, ਕੀ ਅਲਰਟ ਜਾਰੀ ਹੋਏ ਨੇ। ਤੇ ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ। ਕੱਲ੍ਹ ਵੀ ਵਧੀਆ ਬੱਦਲਵਾਈ ਬਣੀ ਹੋਈ ਸੀ, ਪਰ ਕਿਸੇ ਤਰੀਕੇ ਦੇ ਵੱਡੀਆਂ ਮੀਂਹਾਂ ਦੀ ਖਬਰਾਂ ਨਹੀਂ ਆਈਆਂ। ਤੇ ਤੁਸੀਂ ਦੇਖ ਸਕਦੇ ਹੋ ਸਿਸਟਮ ਜਿਹੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਇਹ ਹਰਿਆਣਾ ਅਤੇ ਯੂਪੀ ਦੇ ਵਿੱਚ ਦਿਖਾਈ ਦੇ ਰਹੇ ਨੇ, ਜੋ ਕਿ ਪੰਜਾਬ ਦੇ ਵਿੱਚ ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ ਐਂਟਰ ਹੋ ਜਾਣਗੇ। ਲਗਭਗ 6 ਵਜੇ ਤੋਂ ਲੈ ਕੇ 11-12 ਵਜੇ ਤੱਕ ਇਹ ਸਿਸਟਮ ਬਣੇ ਰਹਿਣਗੇ, ਜਿਨ੍ਹਾਂ ਦੇ ਨਾਲ ਹਲਕੇ ਤੋਂ ਦਰਮਿਆਨੇ ਰੂਪ ਦੇ ਵਿੱਚ ਆਪਾਂ ਕਹਿ ਲਈਏ ਸ਼ੁਰੂਆਤੀ ਤੌਰ ਤੋਂ ਮਾਲਵੇ ਦੇ ਖੇਤਰ ਵਿੱਚ ਪਟਿਆਲਾ, ਸੰਗਰੂਰ, ਬਠਿੰਡਾ ਬੈਲਟ ਤੋਂ ਹੁੰਦਾ ਹੋਇਆ ਇਹ ਸਿਸਟਮ ਹੌਲੀ ਹੌਲੀ ਉੱਪਰ ਵੱਧਦਾ ਹੋਇਆ ਗੁਰਦਾਸਪੁਰ ਤੱਕ ਜਾਂਦਾ ਦਿਖਾਈ ਦੇ ਰਿਹਾ, ਜਿਹਦੇ ਕਾਰਨ ਅੱਜ ਆਪਾਂ ਕਹਿ ਸਕਦੇ ਹਾਂ ਕਿ ਮਾਲਵੇ ਅਤੇ ਮਾਝੇ ਦੇ ਵਿੱਚ ਮੀਂਹਾਂ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੂਰੀ ਬੈਲਟ ਕਵਰ ਹੁੰਦੀ ਦਿਖਾਈ ਦੇ ਰਹੀ ਹੈ। ਦੁਆਬੇ ਵਿੱਚ ਐਡੀ ਵੱਡੀਆਂ ਕਾਰਵਾਈਆਂ ਫਿਲਹਾਲ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਗੱਲ ਕਰ ਲਈਏ ਆਪਾਂ ਤਾਂ ਗੁਰਦਾਸਪੁਰ ਦੇ ਵਿੱਚ ਜ਼ਿਆਦਾ ਮੀਂਹ ਹੋਣ ਦੇ ਚਾਂਸ ਅੱਜ ਦਿਖਾਈ ਦੇ ਰਹੇ ਨੇ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਵਿੱਚ ਜ਼ਿਆਦਾ ਮੀਂਹ ਦੁਪਹਿਰ ਦੇ 11-12 ਵਜੇ ਦੇ ਕਰੀਬ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲੈਂਦੇ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਕੀ ਕਹਿ ਰਹੇ ਨੇ ਜੀ। ਹੁਣ ਬੀਤੀ ਕੱਲ੍ਹ 4 ਅਗਸਤ ਨੂੰ ਜੋ ਅਲਰਟ ਜਾਰੀ ਹੋਏ ਨੇ, ਉਹਨਾਂ ਦਾ ਮੁਤਾਬਕ ਆਪਾਂ ਕਹਿ ਸਕਦੇ ਕਿ ਲਾਈਟ ਟੂ ਮੋਡਰੇਟ ਰੇਨ ਪੰਜਾਬ ਦੇ ਆਉਂਦੇ 24 ਘੰਟਿਆਂ ਦੇ ਵਿੱਚ ਹਰਿਆਣਾ ਦੇ ਅਤੇ ਸਾਂਝੇ ਰੂਪ ਵਿੱਚ ਦੱਸੀ ਗਈ ਸੀ। ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਹੁਣ ਪਿਛਲੇ ਦਿਨਾਂ ਨਾਲੋਂ ਘਟਦੇ ਹੋਏ ਦਿਖਾਈ ਦੇ ਰਹੇ ਨੇ। 35-36 ਡਿਗਰੀ ਪੰਜਾਬ ਅਤੇ ਹਰਿਆਣਾ ਵਿੱਚ ਤਾਪਮਾਨ ਹੋ ਚੁੱਕੇ ਨੇ, ਜੋ ਕਿ ਐਵਰੇਜ ਨਾਲੋਂ 3-4 ਡਿਗਰੀ ਘੱਟ ਹੈ, ਜਿਸ ਦੇ ਕਾਰਨ ਗਰਮੀ ਦਾ ਅਹਿਸਾਸ ਬੀਤੀ ਕੱਲ੍ਹ ਵੀ ਘੱਟ ਹੋਇਆ ਸੀ। ਆਉਂਦੇ ਅੱਜ ਦਿਨ ਦੀ ਗੱਲ ਕਰੀਏ ਤਾਂ ਅਲਰਟ ਦੇ ਮੁਤਾਬਕ ਦੇਖੀਏ, 4 ਤਰੀਕ ਲੰਘ ਚੁੱਕੀ ਹੈ ਤੇ ਰੇਨ ਦੀ ਸੰਭਾਵਨਾ ਸੀ, ਕੋਈ ਵੱਡੀ ਰੇਨ ਨਹੀਂ ਹੋਈ। ਤਾਂ ਹਲਕੇ ਤੋਂ ਦਰਮਿਆਨੇ ਕਿਣਮਣ ਕਣੀ ਪੰਜਾਬ ਦੇ ਵਿੱਚ ਤੇ ਥੋੜ੍ਹੀ ਬਹੁਤੀ ਜ਼ਿਆਦਾ ਰੇਨ 5 ਤਰੀਕ ਨੂੰ ਦਿਖਾਈ ਗਈ ਹੈ, ਪਰ 7 ਤਰੀਕ ਨੂੰ ਜ਼ਿਆਦਾ ਵਧੀਆ ਮੌਸਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਥੋੜ੍ਹੀ ਬਹੁਤੀ ਆਪਾਂ ਕਹਿ ਸਕਦੇ ਚੇਤਾਵਨੀ ਵਾਲੀ ਹਜੇ ਗੱਲ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਮੌਸਮ ਵਿਭਾਗ ਨੇ। ਆਪਾਂ ਗੱਲ ਕਰ ਲਈਏ 5 ਤਰੀਕ ਅਤੇ 6 ਤਰੀਕ ਨੂੰ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। 7 ਅਤੇ 8 ਤਰੀਕ ਨੂੰ ਹੈਵੀ ਰੇਨ ਦੇ ਅਲਰਟ ਜਾਰੀ ਹੋਏ ਨੇ ਹਰਿਆਣਾ ਵਿੱਚ। ਪੰਜਾਬ ਦੇ ਲਈ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ ਜੀ। ਪਰ ਫਿਲਹਾਲ ਹਿਮਾਚਲ ਦੇ ਵਿੱਚ ਸੰਘਣੇ ਮੀਂਹ ਹੋਣ ਦੇ ਕਾਰਨ ਦਰਿਆਵਾਂ ਦਾ ਥੋੜ੍ਹਾ ਬਹੁਤਾ ਪੱਧਰ ਪੰਜਾਬ ਦੇ ਵਿੱਚ ਵੱਧ ਚੁੱਕਿਆ, ਜੋ ਕਿ ਥੋੜ੍ਹੀ ਜਿਹੀ ਖਤਰੇ ਵਾਲੀ ਗੱਲ ਦਿਖਾਈ ਦੇ ਰਹੀ ਸੀ, ਪਰ ਹਜੇ ਕੋਈ ਐਡੀ ਵੱਡੀ ਚੇਤਾਵਨੀਆਂ ਪੰਜਾਬ ਦੇ ਵਿੱਚ ਜਾਰੀ ਨਹੀਂ ਹੋਈਆਂ। ਓਵਰਆਲ ਗੱਲ ਕਰੀਏ, ਪੰਜਾਬ ਦੇ ਵਿੱਚ ਅੱਜ ਮੌਸਮ ਰਲਿਆ ਮਿਲਿਆ ਰਹੇਗਾ। ਕਿਣਮਣ ਕਣੀ ਦੇ ਨਾਲ ਬੱਦਲਵਾਈ ਅਤੇ ਤਾਪਮਾਨ ਦੇ ਵਿੱਚ ਕਮੀ ਦਿਖਾਈ ਦੇ ਸਕਦੀ ਹੈ ਜੀ। ਬਾਕੀ ਜੋ ਵੀ ਅਪਡੇਟ ਹੋਵੇਗੀ, ਦੁਪਹਿਰ ਤੇ ਸ਼ਾਮ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਤੇ। ਵੀਡੀਓ ਦੇਖਣ ਤੋਂ ਬਾਅਦ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ।